ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਨੀ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਨੂੰ 1 ਜੂਨ ਵੋਟਾਂ ਦਾ ਦਿਨ ਹੈ ਤੇ ਬਾਕੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਜੋ ਵੀ ਕੁਝ ਹੋਏਗਾ। ਬਾਕੀ ਅੱਜ ਦੀ ਅਪਡੇਟ ਆਪਾਂ ਤੁਹਾਨੂੰ ਭਾਈ ਸਾਹਿਬ ਤੋਂ ਦੱਸਾਂਗੇ ਕਿ ਭਾਈ ਸਾਹਿਬ, ਕੀ ਅਪਡੇਟ ਹੈ ਕੱਲ੍ਹ ਦੀ, 1 ਜੂਨ ਨੂੰ ਕੀ ਹੋਇਆ ਸੀ। ਔਰ ਸਤਿਕਾਰ ਸਹਿਤ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਨੀ ਜੀ। ਸੋ ਕੱਲ੍ਹ ਜੋ 1 ਜੂਨ ਹੈ, ਸਾਰਿਆਂ ਨੇ ਸੰਗਤ ਨੂੰ ਪਤਾ ਹੀ ਹੈ ਕਿ 1 ਜੂਨ ਨੂੰ ਜੋ ਵੋਟਿੰਗ ਕੱਲ੍ਹ ਹੋਣੀ ਹੈ। ਤੇ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਆਪਾਂ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ 'ਚ ਵੋਟਾਂ ਪਾਉਣੀਆਂ ਨੇ। ਸੋ ਆਪਣੇ ਖਾਲਸਾ ਮੈਦਾਨ 'ਚ ਖੜ੍ਹੇ ਨੇ, ਖਾਲਸਾ ਪੰਥ ਦਾ ਸਾਥ ਦੇਣਾ, ਸਿੱਖ ਕੌਮ ਦਾ ਸਾਥ ਦੇਣਾ। ਤੇ ਕੱਲ੍ਹ 1 ਜੂਨ ਆ, 12 ਨੰਬਰ ਤੇ ਭਾਈ ਸਾਹਿਬ ਦਾ ਚੋਣ ਨਿਸ਼ਾਨ ਮਾਈਕ ਆ, ਤੇ ਇੱਕ ਬਟਨ ਨੱਪ ਕੇ, 12 ਨੰਬਰ ਬਟਨ ਨੱਪ ਕੇ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਸਾਰੇ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ। ਸੋ ਇਹ ਜੋ ਸਰਕਾਰਾਂ, ਅੱਜ ਸਮੇਂ ਦੀਆਂ ਸਰਕਾਰਾਂ ਨੇ ਜੋ ਪਲੈਨਿੰਗ ਦੇ ਨਾਲ ਆਹ ਜਿਹੜੀਆਂ ਤਰੀਕਾਂ ਉਲੀਕੀਆਂ ਨੇ, ਬਹੁਤ ਤਗੜੀ ਪਲੈਨਿੰਗ ਦੇ ਨਾਲ ਇਹਨਾਂ ਨੇ ਉਲੀਕੀਆਂ ਨੇ। ਇਹ ਦਿਨਾਂ ਦੇ ਵਿੱਚ 1 ਜੂਨ ਨੂੰ ਕੱਲ੍ਹ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ ਇਹਨਾਂ ਨੇ ਅਟੈਕ ਜਿਹੜਾ ਕੀਤਾ ਸੀਗਾ ਤੇ 1984 ਦੇ ਵਿੱਚ 1 ਜੂਨ ਨੂੰ ਜਿਹੜਾ ਘੇਰਾਬੰਦੀ ਕੀਤੀ ਸੀਗੀ, ਕਰਫਿਊ ਲੱਗੇ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੂੰ ਮਤਲਬ ਸ਼ਹੀਦ ਕਰਨ ਦੇ ਵਾਸਤੇ ਇਹਨਾਂ ਨੇ ਜਿਹੜੀਆਂ ਸਾਡੇ ਤਖਤ ਤੇ ਤੋਪਾਂ, ਟੈਂਕ ਚੜ੍ਹਾਏ। ਸੋ ਇਹ ਉਦੋਂ ਹਕੂਮਤ ਦੀ ਜੋ ਸਰਕਾਰ ਸੀ, ਕਾਂਗਰਸ ਸਰਕਾਰ, ਤੇ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਕਾਂਗਰਸ ਸਰਕਾਰ ਨੂੰ ਜਿਹੜੀ ਵੋਟ ਆ ਆਪਾਂ ਨਹੀਂ ਪਾਉਣੀ। ਹੋਰ ਵੀ ਜਿਹੜੀਆਂ ਵੀ ਸਿਆਸੀ ਪਾਰਟੀਆਂ ਵਾ, ਇਹਨਾਂ ਨੇ ਵੀ ਕੁਛ ਨਹੀਂ, ਨਾ ਤੇ ਸਿੱਖ ਪੰਥ ਦੀ ਕੌਮ ਦੀ ਗੱਲ ਕੀਤੀ ਆ, ਨਾ ਇਹਨਾਂ ਨੇ ਕਰਨੀ ਆ, ਨਾ ਕਿਸੇ ਸਰਕਾਰ ਨੇ ਨਸ਼ਾ ਬੰਦ ਕਰਵਾਉਣਾ ਤੇ ਨਾ ਇਹਨਾਂ ਤੋਂ ਹੋਣਾ ਵਾ। ਇੱਕੋ ਹੱਲ ਆ, ਜੇ ਆਪਾਂ ਨੌਜਵਾਨ ਬਚਾਉਣੇ ਆ, ਆਪਣੀ ਨੌਜਵਾਨੀ ਬਚਾਉਣੀ ਆ, ਤੇ ਭਾਈ ਸਾਹਿਬ ਨੂੰ ਆਪਾਂ ਵੋਟਾਂ, ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਆਪਾਂ ਜੇਲ੍ਹ ਚੋਂ ਰਿਹਾਅ ਕਰਾ ਕੇ ਤੇ ਐਮਪੀ ਜਿਹੜੀ ਇਲੈਕਸ਼ਨ 'ਚ ਖਲੋਤੇ ਐਮਪੀ ਬਣਾਈਏ, ਜੋ ਆਪਣੇ ਨੌਜਵਾਨ ਨਸ਼ਿਆਂ ਦੇ ਰਾਹਾਂ ਤੇ ਚੱਲ ਗਏ ਆ, ਉਹ ਫਿਰ ਮੁੜ ਕੇ ਵਾਪਸ ਆਉਣ, ਸਿੱਖ ਕੌਮ ਦੇ ਵਿੱਚ ਵਾਧਾ ਹੋਵੇ ਤੇ ਅੰਮ੍ਰਿਤ ਸੰਚਾਰ ਉੱਦਾਂ ਚੱਲਣ, ਖਾਲਸਾ ਵੀਰਾਂ ਉੱਦਾਂ ਹੀ ਚੱਲਣ। ਵੀ ਇਹਨਾਂ ਖਾਲਸਾ ਵੀਰਾਂ ਨੂੰ ਜਿਹੜੀਆਂ ਸਰਕਾਰਾਂ ਤੋਂ ਜਰੀਆਂ ਨਹੀਂ ਗਈਆਂ, ਇਹਨਾਂ ਨੇ ਨਜਾਇਜ਼ ਭਾਈ ਸਾਹਿਬ ਨੂੰ ਫੜ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਜਿਹੜੇ ਆਪਣੇ ਨੌਜਵਾਨਾਂ ਨੂੰ ਘੱਲਿਆ ਵਾ, ਬੰਦੀ ਸਿੰਘਾਂ ਨੂੰ, ਤੇ ਬਹੁਤ ਮਾੜੀ ਗੱਲ ਹੈ ਇਹਨਾਂ ਦੀ। ਤੇ ਆਪਾਂ ਕੱਲ੍ਹ 1 ਜੂਨ ਨੂੰ ਆਪਾਂ ਇਹਨਾਂ ਨੂੰ ਦੱਸਣਾ ਵਾ ਕਿ ਸਿੱਖ ਕੌਮ ਜੀਂਦੀ ਹੈ ਜੀ, ਜਾਗਦੀ ਹੈ, ਜ਼ਮੀਰਾਂ ਜਾਗਦੀਆਂ ਵਾਲੇ ਭਾਈ ਸਾਹਿਬ ਨੂੰ ਜ਼ਰੂਰ ਵੋਟਾਂ ਪਾਇਓ। ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਨੂੰ। ਤੇ ਆਪਾਂ ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਸਾਥ ਦੇਣਾ ਵਾ ਤੇ ਆਪਾਂ ਭਾਈ ਸਾਹਿਬ ਨੂੰ ਵੋਟਾਂ ਪਾਉਣੀਆਂ ਵਾ ਤੇ ਸਾਰਿਆਂ ਨੇ ਭਾਈ ਸਾਹਿਬ ਦਾ ਜ਼ਰੂਰ ਸਾਥ ਦੇਣਾ। ਤੇ ਇੱਕ ਵਾਰੀ ਹਕੂਮਤ ਦੀਆਂ ਸਰਕਾਰਾਂ ਨੂੰ ਇਹ ਪਤਾ ਲੱਗ ਜੇ ਕਿ ਸਿੱਖ ਕੌਮ ਜਾਗਦੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।